ਹਾਂ ਇਹ ਕਿਹੜਾ ਆਤਾ ਜੀ ਇਹ ਉਹ ਹੁਣ ਤਾਂ ਸਟਾਰਟ ਕਰਾ ਕੇ ਭੇਜੀ ਹੈ ਨਾ ਇਹ ਸਾਡਾ ਐਕਸਰਸਮੈਂਟ ਸੀਗਾ ਸ਼ਾਮ ਸੁੰਦਰ দত্ত ਗੜ ਸ਼ੰਕਰ ਦਾ ਆਪਣਾ ਕਾਰੋਬਾਰ ਹੈ ਨਾਲ ਇਹਨੇ ਬੱਸਾਂ ਪਾਈਆਂ ਸੀਗੀਆਂ ਤੇ ਅੱਜ ਅਚਾਨਕ ਹੀ ਅਦਰ ਇੱਕ ਬੱਸ ਉਹਦੀ ਦੋਨੋਂ ਬੱਸਾਂ ਸੀਗੀਆਂ ਇੱਕ ਬੱਸ ਵਿੱਚੋਂ ਬੱਸਾਂ ਆਪਣੇ ਬੰਦੇ ਚੜਾਉਂਦਾ ਪਿਆ ਸੀ ਉਧਰੋਂ ਦੂਜੇ ਪਾਸੇ ਇੱਕ ਬੱਸ ਆਈ ਉਹਦੇ ਮੋੜੇ ਇੱਕ ਮੋਟਰਸਾਈਕਲ ਆਇਆ ਪਤਾ ਨਹੀਂ ਕੀ ਆਇਆ ਧੁੰਦ ਦੇ ਵਿੱਚ ਨਾ ਦੇਖਣ ਦੀ ਬ੍ਰੇਕ ਮਾਰੀ ਬ੍ਰੇਕ ਦੇ ਨਾਲ ਹੀ ਇਧਰ ਨੂੰ ਬੱਸ ਨੇ ਜ਼ੋਰ ਮਾਰਿਆ ਤੇ ਇਹਨਾਂ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ ਕੰਡਕਟਰ ਸੀਗਾ ਇੱਕ ਬੱਚਾ ਸੀਗਾ ਔਰ ਬਹੁਤ ਸਾਰੀਆਂ ਸਵਾਰੀਆਂ ਹੈ ਨਹੀਂ ਸੀਗਾ ਬਚਾਅ ਹੋ ਗਿਆ ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਤੀ ਸੱਟ ਨਹੀਂ ਲੱਗੀ ਤੇ ਜਿਹੜਾ ਬੱਚਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ ਉਹਦਾ ਪਤਾ ਨਹੀਂ ਹੁਣ ਇੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ-ਚਾਲ ਉਹਦਾ ਫੇਰ ਵੀ ਬਚਾ ਹੋ ਗਿਆ ਬਹੁਤਾ ਕੋਈ ਨੁਕਸਾਨ ਨਹੀਂ ਹੋਇਆ ਵੇਖੋ ਜੀ ਤਕਰੀਬਨ ਸਵੇਰ 9:30 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ ਇਹ ਕੋਟ ਬਤੂਈ ਤੋਂ ਇਧਰ ਨੂੰ ਗੜਸ਼ੰਕਰ ਨੂੰ ਜਾ ਰਹੀ ਸੀ ਜਦ ਐਮਐਮ ਮਗਲਾ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਜੱਗ ਦਾ ਮਿਕ ਮੋਟਰਸਾਈਕਲ ਆਇਆ ਉਹਨੂੰ ਬਚਾਉਂਦਾ ਬਚਾਉਂਦਾ ਜਿਹੜੀ ਬੱਸ ਸੀਗੀ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗਾ ਇੱਕ ਸਵਾਰੀ ਉਹਦੇ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀਗੀਆਂ ਆਗੀਆਂ ਲੱਗੀਆਂ ਐਕਸੀਡੈਂਟ ਦੌਰਾਨ ਤੇ ਉਹਨੂੰ ਗੜਸ਼ੰਕਰ ਹਸਪੀਟਲ ਐਡਮਿਟ ਕਰਾਇਆ ਬਾਕੀ ਸਾਰਾ ਠੀਕ ਠਾਕ ਹੈ ਜੀ ਤੇ ਜਿਹੜੀ ਬੱਸਾਂ ਨੂੰ ਅਸੀਂ ਕਢਵਾ ਰਹੇ ਅੰਦਰ ਦੇ ਵਿੱਚੋਂ ਇੱਕ ਸਵਾਰੀ ਸੀ ਬੱਸ ਦੇ ਵਿੱਚ ਸਿਰਫ ਜਿਹੜਾ ਕਿਤਨੇ ਦਾ ਲੜਕਾ ਲੜਕਾ ਸੀ ਜਿਹਦਾ ਸੱਟਾਂ ਲੱਗੀਆਂ ਇੱਕ ਨਹੀਂ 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 ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ ਉਹ ਵੀ ਕਨੈਕਟਰੀ ਕਰਦੀ ਹੈ ਉਹਦੇ ਵਿੱਚ ਮਾਮੂਲੀ ਸੱਟਾਂ ਲੱਗੀਆਂ ਸਰ ਕੀ ਕਰ ਰਹੀ ਕਿ ਇਹ ਕਾਰ ਵੀ ਵੇਖੋ ਜੀ ਇਹ ਤੇ ਕੁਦਰਤੀ ਹਾਦਸਾ ਹੋਇਆ ਇਹਦੇ ਮੋਟਰਸਾਈਕਲ ਨੂੰ ਬਚਾਉਂਦਾ ਪਹੁੰਚਾਉਂਦਾ ਹੋ ਰਿਹਾ ਹਾਦਸਾ ਤੇ ਸਰ ਬੱਸ ਨੂੰ ਕਢਵਾਈ ਜਾ ਹਾਂ ਬੱਸ ਕਢਵਾਈ ਜਾ ਰਹੀ ਹੈ ਉਹ ਮੰਗਾਈ ਹੈ ਹਾਰਡਲ ਮੰਗਾਇਆ ਉਹਦੇ ਨਾਲ ਬੱਸ ਕਢਾਈ ਜਾ ਰਹੀ ਹੈ